ਕਿਸ ਚੀਜ਼ ਦਾ ਪੱਤਾ ਹੁੰਦਾ ਜੀ ਲਪੇਟੇ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ? ਵਿਖਾਉਣਾ ਕਿਸ ਤਰ੍ਹਾਂ ਹੁੰਦੀ? ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਪੱਤੇ ਦੀ ਤਮਾਕੂ ਬੀੜੀ ਦੇ ਵੇਲ ਹੁੰਦੀ ਹੈ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਜਾਂ ਬੀੜੀ ਦੇ? ਕਿਸ ਚੀਜ਼ ਦਾ ਪੱਤਾ ਹੁੰਦਾ ਜੀ ਲਪੇਟੇ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ? ਵਿਖਾਉਣਾ ਕਿਸ ਤਰ੍ਹਾਂ ਹੁੰਦੀ? ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਪੱਤੇ ਦੀ ਤਮਾਕੂ ਬੀੜੀ ਦੇ ਵੇਲ ਹੁੰਦੀ ਹੈ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਜਾਂ ਬੀੜੀ ਦੇ? ਕਿਸ ਚੀਜ਼ ਦਾ ਪੱਤਾ ਹੁੰਦਾ ਜੀ ਲਪੇਟੇ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ? ਵਿਖਾਉਣਾ ਕਿਸ ਤਰ੍ਹਾਂ ਹੁੰਦੀ? ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਪੱਤੇ ਦੀ ਤਮਾਕੂ ਬੀੜੀ ਦੇ ਵੇਲ ਹੁੰਦੀ ਹੈ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਜਾਂ ਬੀੜੀ ਦੇ? ਕਿਸ ਚੀਜ਼ ਦਾ ਪੱਤਾ ਹੁੰਦਾ ਜੀ ਲਪੇਟੇ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ? ਵਿਖਾਉਣਾ ਕਿਸ ਤਰ੍ਹਾਂ ਹੁੰਦੀ? ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਪੱਤੇ ਦੀ ਤਮਾਕੂ ਬੀੜੀ ਦੇ ਵੇਲ ਹੁੰਦੀ ਹੈ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਜਾਂ ਬੀੜੀ ਦੇ? ਕਿਸ ਚੀਜ਼ ਦਾ ਪੱਤਾ ਹੁੰਦਾ ਜੀ ਲਪੇਟੇ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ? ਵਿਖਾਉਣਾ ਕਿਸ ਤਰ੍ਹਾਂ ਹੁੰਦੀ? ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਪੱਤੇ ਦੀ ਤਮਾਕੂ ਬੀੜੀ ਦੇ ਵੇਲ ਹੁੰਦੀ ਹੈ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਜਾਂ ਬੀੜੀ ਦੇ?
ਇਹ ਕਿਸ ਚੀਜ਼ ਦਾ ਪੱਤਾ ਹੁੰਦਾ ਜਿਹਦੇ ਲਪੇਟੀ ਹੁੰਦੀ ਹੈ?
बीड़ी पान, इसकी बीड़ी की बेल आती है।
ਚਾਚਾ ਜੀ, ਬੀੜੀ ਵਿਖਾਣਾ ਕਿਸ ਤਰ੍ਹਾਂ ਦੀ ਹੁੰਦੀ ਹੈ?
ਪੱਤੇ 'ਚ ਲਪੇਟੇ ਆ।
ਵਿਖਾਵਣਾ ਕਿਸ ਤਰ੍ਹਾਂ ਹੁੰਦੀ?
ਇਹ ਬੇਲ ਹੋਈ ਹੈ।
ਮੈਂ ਬੜਾ ਸੁਣੀ ਤੇ ਹੈਗੀ ਵੀ ਕਿਸ ਤਰ੍ਹਾਂ ਦੀ ਹੁੰਦੀ।
ਇਹ ਪੱਤੇ 'ਚ ਤਮਾਕੂ ਲਪੇਟੇ ਆ। ਬੀੜੀ ਦੇ ਵੇਲ ਹੁੰਦੀ ਹੈ, ਵੇਲ ਦੇ ਪੱਤੇ 'ਚ ਲਪੇਟੇ ਆ। ਇਹ ਤਮਾਕੂ ਇਹੋ ਹੀ ਹੁੰਦਾ ਵਿੱਚ ਹੀ ਆ ਬੀੜੀ ਦੇ।